ਇੱਕ ਹੋਰ ਪੈ ਗਿਆ ਵਾ। ਜੇ ਤੇ ਤੂੰ ਚਾਹੁੰਨੀ ਆ ਵੀ ਉਹ ਬਚ ਜਾਣ ਤੇ ਉਹਨਾਂ ਨੂੰ ਕਹਿ ਵੀ ਚੁੱਪ ਚਾਪ
ਦੋ ਇੱਕ।
ਚੁੱਪ ਕਰਕੇ ਨਾ ਸਿਲੰਡਰ ਕਰ ਦੋ।
ਸਰਨ।
ਉਹ ਮੇਰੀ ਗੱਲ ਸੁਣੋ ਭਾਜੀ, ਤੁਸੀਂ ਉਹਦੇ ਸਿਰ 'ਚ ਮਾਰ ਕੇ ਜੋ ਬੰਦੇ ਤੁਹਾਨੂੰ ਸੁੱਟਤਾ ਥੱਲੇ।
ਉਹ ਕੱਲਾ ਤੇ ਮੈਂ ਹੈਗਾ ਹਾਂ, ਹੋਰ ਕੋਈ ਹੱਲ ਹੈਗਾ ਸੀ?
ਤੇ ਉਹ ਵੀ ਤਾਂ ਇਕੱਲਾ ਹੀ, ਉਹ ਕਿਹੜਾ ਫੋਰਸ ਲੈ ਕੇ ਆਇਆ ਸੀ? ਭਾਜੀ, ਜਦੋਂ ਫਸਾਉਣਾ ਹੁੰਦਾ ਨਾ, ਉਦੋਂ ਸਾਰੇ ਸਾਥ ਦਿੰਦੇ ਆ। ਹੁਣ ਤੁਹਾਨੂੰ ਪਤਾ ਵਾ ਵੀ ਅਸੀਂ ਫ- ਨਹੀਂ ਨਹੀਂ ਸਾਥ।
ਕੀ ਇਸ਼ਕ ਬੋਲਦਾ ਸਾਥ ਦਿੰਦੇ ਆ? ਨਹੀਂ, ਇਸ਼ਕ ਬੋਲਦਾ ਸਾਥੀ ਹੋ ਗਿਆ ਫਿਰ।
ਆਹੋ ਚਲੋ।
ਥੋੜੀ ਜਿਹੀ ਕਤੀਰਾ ਗੂੰਦ।
ਆ ਯਾਰ, ਆਹ ਸੂਰਜ ਬੜਾ ਪੈਂਦਾ ਗਾਂਹ ਹੋਈ ਨਹੀਂ।
ਛਾਵੇਂ ਹੋ ਜਾਓ।
ਥੋੜੀ ਜਿਹੀ ਕਤੂਰਾ ਗੂੰਦ।
ਕਤੂਰਾ ਖੂਨ।
ਮੈਂ ਕਤੂਰਾ ਹੀ ਕਿਹਾ ਵਾ, ਮੈਂ ਕਤੂਰਾ ਹੀ ਕਿਹਾ ਵਾ, ਕਤੂਰਾ ਹੀ ਕਿਹਾ ਵਾ।
ਉਹ ਕਿਤੇ ਉਹ ਬੱਲੇ ਮੋਸ਼, ਬੱਲੇ ਮੋਸ਼।
ਵਨ।
ਅਸੀਂ ਤੇ ਭਾਜੀ ਤੁਹਾਨੂੰ ਨਾਲ ਆਪਣੇ ਤਾਂ ਰੱਖਿਆ ਸੀ ਵੀ ਤੁਸੀਂ ਸਾਡਾ ਸਾਥ ਦਿਓਗੇ, ਪਰ ਤੁਸੀਂ ਤੇ ਸਾਡੇ ਉਲਟ ਹੋ ਗਏ ਜੇ।
ਯਾਰ, ਉਹ ਗੱਲ ਤੇ ਕਰਾ ਵੀ ਜਦੋਂ ਫਸਾਉਣਾ ਹੁੰਦਾ।
ਭਾਜੀ, ਜਦੋਂ ਫਸਾਉਣਾ ਹੁੰਦਾ ਨਾ, ਉਦੋਂ ਹੁੰਦੇ ਆ ਸਾਰੇ ਨਾਲ, ਤੇ ਜਦੋਂ ਬੰਦਾ ਫਸ ਜਾਂਦਾ ਨਾ, ਤੇ ਸਾਰੇ ਭੱਜ ਜਾਂਦੇ ਆ ਲਾਗੋਂ।
ਘੜੀ ਘੜੀ ਨਾ ਕਦੀ ਕੋਈ ਆ ਜਾਂਦਾ ਵਾ, ਆਹ ਕੰਮ ਇਦਾਂ ਨਹੀਂ ਇਦਾਂ ਕਰ ਲਈਏ, ਕਦੀ ਕੋਈ ਆ ਜਾਂਦਾ ਸਲਾਹ ਦੇਣ। ਮੈਂ ਇਹਨਾਂ ਸਲਾਹਾਂ ਤੋਂ ਅੱਕ ਗਈ ਹਾਂ ਹੁਣ।
ਚੱਲ ਫਿਰ ਬੈਠੀ ਰਹਿ ਤੂੰ।
ਲੈ ਆ ਬੈਠੀ ਐ, ਕਰਦੀ ਆ ਇਹਦੇ ਨਾਲ ਗੱਲ।
ਉਹ ਹਾਂਜੀ, ਉਧਰ ਮੋਢੇ ਤੇ ਰੱਖਣਾ।
ਬਾਹਰੋਂ ਬਾਹਰ ਬਚ ਜਾਂਗੇ, ਜ਼ਰੂਰ ਥਾਣੇ ਜਾਣਾ ਆ।
ਭੈਣ ਜੀ,
ਜ਼ਰੂਰ ਜ਼ਰੂਰ ਠੀਕ ਹੈ।
ਵੀ ਅਸੀਂ ਚੱਲ ਜਾਂਦੇ ਆ ਕਿਤੇ, ਤੇ ਜੇ ਫੜਨਗੇ ਫਿਰ ਤੈਨੂੰ ਕੱਲੀ ਨੂੰ ਫੜਨਗੇ।
ਭੈਣ ਜੀ,
ਵਨ।
ਭੈਣ ਜੀ, ਮੇਰੇ ਦਿਮਾਗ ਨੂੰ ਪਤਾ ਨਹੀਂ ਕੀ ਹੋ ਗਿਆ ਵਾ। ਮੇਰੇ ਲਾਗੇ ਨਾ ਆ ਵਕੀਲ ਵੂਕ।
ਵਕੀਲ ਕੂ ਵਕੀਲ ਕੂ। ਵਨ।
ਭੈਣ ਜੀ, ਜੇ ਮੈਨੂੰ ਲੈ ਵੀ ਜਾਣਗੇ, ਮੈਂ ਫੜੀ ਜਾਊਂਗੀ ਪੁਲਿਸ ਕੋਲੋਂ ਤਾਂ ਆਪਣੀ ਧੀ ਲਾਗੇ ਹੀ ਜਾਊਂਗੀ, ਹੋਰ ਮੈਨੂੰ ਮਾਰ ਤੇ ਦਿੰਦੇ ਹੋਏ।
ਉਹ ਅਜੇ ਖਾਧੀ ਨੀ ਗੀ, ਤੈਨੂੰ ਲੱਗਣ ਡਿਆ ਵੀ ਖਰੇ ਇਦਾਂ ਹੀ ਉਹ ਚਮ ਕੰਮ ਲੱਲਾ ਮਿਲ ਗਈ।
ਇਦਾਂ ਚੌਂਕੇ ਚੜ ਜਾਏਂਗੇ। ਆ ਕੱਟ ਕੇ ਦੁਬਾਰਾ ਕਰਾ ਲੈ।
ਏਦਾਂ ਟਾਈਮ ਪਾਸ ਹੋਣਾ ਵਾ?
ਜ਼ਮਾਨਤਾਂ ਹੋ ਗਈਆਂ ਨਾ, ਆਰਾਮ ਨਾਲ ਆਪਣੇ ਘਰ ਤੇ ਬਵਾਂਗੇ ਤੇ ਫਿਰ ਜੋ ਮਰਜ਼ੀ ਕਰਦੇ ਕਰਦੇ।
ਵਨ।
ਰਮਨ, ਕੀ ਕਰਨ ਡਈ ਆ?
ਕਰਨਾ ਕੀ ਆ, ਰੋਟੀ ਬਣਾ ਕੇ ਹਟੀ ਆ।
ਚੱਲ ਵਧੀਆ ਕੀਤਾ, ਤੇ ਉਹਨਾਂ ਨੂੰ ਖਵਾਲ ਦੇਣੀ ਸੀ।
ਕੋਈ ਗੱਲ ਨਹੀਂ, ਖਾ ਲੈਂਦੇ ਆ, ਬਣਾ ਕੇ ਰੱਖਤੀ ਆ ਮੈਂ।
ਨਾਲ ਭੈਣ ਜੀ ਨੂੰ ਵੀ ਡਾਇਆ ਕਰਨਾ ਤੇ ਚੱਲ।
ਯਾਰ ਤੁਸੀਂ ਗੁੱਸੇ ਨਾ ਕਹੋ, ਕੀ ਗੱਲਾਂ ਕਰਨ ਡਏ ਜੇ?
ਮੈਂ ਤਾਂ ਡੀਕਣ ਡਿਆ
ਆਹ ਮੈਂ ਵੀ ਡੀਕਣ ਡਈ ਆ ਵੀ ਤੁਸੀਂ ਤਾਂ ਨਰਮੀ ਨਾਲ ਕੂਣ ਡੇ, ਤੁਸੀਂ ਆਉਂਦੇ ਇਹੋ ਗੱਲ ਕਹਿਣੀ ਆ।
ਮੈਂ ਵੀ ਡੀਕ ਮੈਂ ਵੀ ਡੀਕ ਰਿਹਾ ਵੀ ਭੈਣ ਜੀ ਉੱਡ ਕੇ ਪੈਂਦੇ ਆ ਤੇ ਫੇਰ ਹੀ
ਹਾਂ।
ਨਹੀਂ, ਕੀ ਕਹਿਣਾ?
ਆਉਂਦੇ ਆ, ਪੈ ਜਾਓ। ਤੇ ਕੀ ਗੱਲ ਤੂੰ ਸਾਹਮਣੇ ਕਹਿੰਦੀ ਪੈਂਦੀਆਂ ਮੈਂ ਜਾਣਾ।
ਅੱਛਾ ਅੱਛਾ ਅੱਛਾ, ਠੀਕ ਆ, ਚਲੋ ਆ ਦੁਬਾਰਾ ਕਰਾਂਗੇ ਫਿਰ।
ਦੋ ਐਂਡ ਇੱਕ।
ਨਾ ਲਿਆ ਉਹਦਾ।
ਤੁਹਾਨੂੰ ਕੀ ਲੋੜ ਵਾ ਨਾਂ ਲੈਣ ਦੀ?
ਹਾਂ।
ਤੁਸੀਂ ਨਾ ਨਾਂ ਲਿਓ।
ਨਾ ਨਾ ਲਿਓ, ਜਦੋਂ ਨਹੀਂ ਉਦੋਂ ਕਦੀ ਮੈਨੂੰ ਸੰਦੀਪ ਉਹ ਦੂਜੀ ਰਮਨ, ਮੇਰੀ ਗੱਲ ਸੁਣ।
ਕੋਈ ਗੱਲ।
ਤੇ ਮੇਰੀ ਗੱਲ ਸੁਣ ਲਾ, ਮੈਂ ਚੱਲਿਆ ਹੀ ਹਾਂ ਤੇ ਆ ਦਰਵਾਜ਼ਾ ਘਰ ਬੰਦ।
One two one.
ਮਾਤਾ, ਮੈਂ ਨਾ ਆਪਣੇ ਤੌਰ ਤੇ ਵੇਖਣ ਚੱਲਿਆ ਵਾਂ, ਕਰ ਲੁਕਣਗੇ।
ਉਹ ਤੇ ਗੱਲ ਠੀਕ ਆ ਦਲਜੀਤ, ਮੇਰੇ ਕੋਲ ਕੰਮ ਨਹੀਂ ਹੁੰਦਾ ਹੁਣ। ਤੈਨੂੰ ਪਤਾ ਤਾਂ ਹੈਗਾ ਸਰੀਰ ਮੇਰਾ ਮਾੜਾ ਵਾ ਤੇ ਮੇਰੇ ਕੋਲ ਸਰੀਰ ਗਲਤ ਹੋ ਗਿਆ।
ਮੇਰੇ ਰਾ- ਸਾ ਕੱਟ। ਮੇਰੇ ਹਿਸਾਬ ਨਾਲ ਨਾ ਪੁਲਿਸ ਵਾਲਿਆਂ ਨੂੰ ਪੈਸੇ ਦੇ ਹੀ ਦੇਣੇ ਚਾਹੀਦੇ ਆ।
ਕਹਿੰਦੇ ਜਦੋਂ ਗੋਡਾ ਜਿਹੜਾ ਬੰਦ ਕਰਦਾ ਮੈਂ ਨਾ-
ਹੈਲੋ।
ਹੈਲੋ।
ਹੈਲੋ, ਅਰੇ ਮਤ ਵੱਜੀ। ਹੈਲੋ।
Two one.
ਸੁਣ ਗਈ ਨਾ ਮੇਰੀ ਗੱਲ? ਮੈਨੂੰ ਇੱਕੋ ਗੱਲ ਦੱਸ ਦੇ, ਜੇ ਤੇ ਕੁਝ ਹੋਣਾ ਤਾਂ ਵੀ ਠੀਕ ਆ।
Two one.
Mummy, ਮੇਰੀ ਸੁਣ ਲਓ ਗੱਲ, ਤੁਹਾਡੀਆਂ ਮੈਂ ਜਰਦੀ ਰਹੀ ਹਾਂ ਹੁਣ ਤੱਕ।
ਚੁੱਪ ਕਰ ਜਾ, ਸੋਚ ਲਾ ਵੀ ਰਹਿਣਾ ਇੱਥੇ ਕਿ ਨਹੀਂ ਰਹਿਣਾ।
ਰਹਿਣਾ ਮੰਮੀ ਇੱਥੇ ਆ ਮੈਂ, ਠੀਕ ਵਾ ਨਾ? ਤੇ
ਇੱਕ ਹੋਰ ਪੈ ਗਿਆ ਵਾ। ਜੇ ਤੇ ਤੂੰ ਚਾਹੁੰਨੀ ਆ ਵੀ ਉਹ ਬਾਜਣ ਤੇ ਉਹਨਾਂ ਨੂੰ ਕਹਿ ਵੀ ਚੁੱਪ ਚਾਪ
Two one.
ਚੁੱਪ ਕਰਕੇ ਨਾ ਸਿਲੰਡਰ ਕਰ ਦੋ।
ਉਹ ਮੇਰੀ ਗੱਲ ਸੁਣੋ ਭਾਜੀ, ਤੁਸੀਂ ਉਹਦੇ ਸਿਰ 'ਚ ਮਾਰ ਕੇ ਜੋ ਬੰਦੇ ਤੁਹਾਨੂੰ ਸੁੱਟਤਾ ਥੱਲੇ।
ਉਹ ਕੱਲਾ ਤੇ ਮੈਂ ਹੈਗਾ ਹਾਂ, ਹੋਰ ਕੋਈ ਹੱਲ ਹੈਗਾ ਸੀ?
ਤੇ ਉਹ ਵੀ ਤੇ ਕੱਲਾ ਹੀ, ਉਹ ਕਿਹੜਾ ਫੋਰਸ ਲੈ ਕੇ ਆਇਆ ਸੀ? ਭਾਜੀ, ਜਦੋਂ ਫਸਾਉਣਾ ਹੁੰਦਾ ਨਾ, ਉਦੋਂ ਸਾਰੇ ਸਾਥ ਦਿੰਦੇ ਆ। ਹੁਣ ਤੁਹਾਨੂੰ ਪਤਾ ਵਾ ਵੀ ਅਸੀਂ ਫ- ਨਹੀਂ ਨਹੀਂ ਸਾਥ ਆਹੋ, ਚਲੋ।
ਨਹੀਂ, ਇਸਕੋ ਬੋਲਦਾ ਸਾਥੀ ਹੋ ਗਿਆ। ਥੋੜੀ ਜਿਹੀ ਕਤੀਰਾ ਗੂੰਦ।
ਆ ਯਾਰ, ਆਹ ਸੂਰਜ ਬੜਾ ਪੈਂਦਾ ਗਾਂ ਹੋ ਜਾਂਦਾ।
ਸ਼ਾਮੇ ਹੋ ਜਾਓ।
ਥੋੜੀ ਜਿਹੀ ਕਤੂਰਾ ਗੂੰਦ।
ਕਤੂਰਾ ਖੂਨ। ਉਹ ਕਿੱਥੇ? ਉਹ ਬੱਲੇ ਮੋਸ਼ੇ, ਬੱਲੇ ਮੋਸ਼ੇ। ਅਸੀਂ ਤੇ ਭਾਜੀ ਤੁਹਾਨੂੰ ਨਾਲ ਆਪਣੇ ਤਾਂ ਰੱਖਿਆ ਸੀ ਵੀ ਤੁਸੀਂ ਸਾਡਾ ਸਾਥ ਦਿਓਗੇ, ਪਰ ਤੁਸੀਂ ਤੇ ਸਾਡੇ ਉਲਟ ਹੋ ਗਏ ਜੇ। ਭਾਜੀ, ਜਦੋਂ ਫਸਾਉਣਾ ਹੁੰਦਾ ਨਾ, ਉਦੋਂ ਹੁੰਦੇ ਆ ਸਾਰੇ ਨਾਲ, ਤੇ ਜਦੋਂ ਬੰਦਾ ਫਸ ਜਾਂਦਾ ਨਾ, ਤੇ ਸਾਰੇ ਭੱਜ ਜਾਂਦੇ ਆ ਲਾਗੋਂ।
ਘੜੀ ਘੜੀ ਨਾ ਕਦੀ ਕੋਈ ਆ ਜਾਂਦਾ ਵਾ, ਆਹ ਕੰਮ ਇਦਾਂ ਨਹੀਂ ਇਦਾਂ ਕਰ ਲਈਏ, ਕਦੀ ਕੋਈ ਆ ਜਾਂਦਾ ਸਲਾਹ ਦੇਣ। ਮੈਂ ਇਹਨਾਂ ਸਲਾਹਾਂ ਤੋਂ ਅੱਕ ਗਈ ਹਾਂ ਹੁਣ।
ਚੱਲ ਫਿਰ ਬੈਠੀ ਰਹਿ ਤੂੰ।
ਲੈ ਆ ਬੈਠੀ ਐ, ਕਰਦੀ ਆ ਇਹਦੇ ਨਾਲ ਗੱਲ। ਬਾਹਰੋਂ ਬਾਹਰ ਬਚ ਜਾਂਗੇ, ਜ਼ਰੂਰ ਥਾਣੇ ਜਾਣਾ ਆ।
ਭੈਣ ਜੀ।
ਵੀ ਅਸੀਂ ਚੱਲ ਜਾਂਦੇ ਆ ਕਿਤੇ, ਤੇ ਜੇ ਫੜਨਗੇ ਫਿਰ ਤੈਨੂੰ ਕੱਲੀ ਨੂੰ ਫੜਨਗੇ।
ਭੈਣ ਜੀ।
One.
ਭੈਣ ਜੀ, ਮੇਰੇ ਦਿਮਾਗ ਨੂੰ ਪਤਾ ਨਹੀਂ ਕੀ ਹੋ ਗਿਆ ਵਾ। ਮੇਰੇ ਲਾਗੇ ਨਾ ਆ ਵਕੀਲ ਵੂਕ
ਵਕੀਲ ਕੂ ਵਕੀਲ ਕੂ। One.
ਭੈਣ ਜੀ, ਜੇ ਮੈਨੂੰ ਲੈ ਵੀ ਜਾਣਗੇ, ਮੈਂ ਫੜੀ ਜਾਊਂਗੀ ਪੁਲਿਸ ਕੋਲੋਂ ਤਾਂ ਆਪਣੀ ਧੀ ਲਾਗੇ ਹੀ ਜਾਊਂਗੀ, ਹੋਰ ਮੈਨੂੰ ਮਾਰ ਤੇ ਦਿੰਦੇ।
ਉਹ ਅਜੇ ਖਾਧੀ ਨੀ ਗੀ, ਤੈਨੂੰ ਲੱਗਣ ਡਿਆ ਵੀ ਖਰੇ ਇਦਾਂ ਹੀ ਉਹ ਚਮ ਕੰਮ ਲੱਲਾ ਮਿਲ
ਇਦਾਂ ਚੌਂਕੇ ਚੜ ਜਾਏਂਗੇ ਆ, ਕੱਟ ਕੇ ਦੁਬਾਰਾ ਕਰਾ ਲੈ।
ਇਦਾਂ ਟਾਈਮ ਪਾਸ ਹੋਣਾ ਵਾ?
ਜ਼ਮਾਨਤਾਂ ਹੋ ਗਈਆਂ ਨਾ, ਆਰਾਮ ਨਾਲ ਆਪਣੇ ਘਰ ਤੇ ਬਵਾਂਗੇ ਤੇ ਫਿਰ ਜੋ ਮਰਜ਼ੀ ਕਰਦੇ ਕਰਦੇ।
ਰਮਨ, ਕੀ ਕਰਨ ਡਈ ਆ?
ਕਰਨਾ ਕੀ ਆ, ਰੋਟੀ ਬਣਾ ਕੇ ਹਟੀ ਆ।
ਚੱਲ ਵਧੀਆ ਕੀਤਾ, ਤੇ ਉਹਨਾਂ ਨੂੰ ਖਵਾਲ ਦੇਣੀ ਸੀ।
ਕੋਈ ਗੱਲ ਨਹੀਂ, ਖਾ ਲੈਂਦੇ ਆ, ਬਣਾ ਕੇ ਰੱਖਤੀ ਆ ਮੈਂ।
ਨਾਲ ਭੈਣ ਜੀ ਨੂੰ ਵੀ ਡਾਇਆ ਕਰਨਾ।
ਯਾਰ ਤੁਸੀਂ ਗੁੱਸੇ ਨਾ ਕਹੋ, ਕੀ ਗੱਲਾਂ ਕਰਨ ਡਏ ਜੇ? ਆਹ ਮੈਂ ਵੀ ਡੀਕਣ ਡਈ ਆ ਵੀ ਤੁਸੀਂ ਤਾਂ ਨਰਮੀ ਨਾਲ ਕੂਣ ਡੇ, ਤੁਸੀਂ ਆਉਂਦੇ ਇਹੋ ਗੱਲ ਕਹਿਣੀ ਆ।
ਭੈਣ ਜੀ ਉੱਡ ਕੇ ਪੈਂਦੇ ਆ।
ਹਾਂ।
ਆਉਂਦੇ ਆ, ਪੈ ਜਾਓ।
ਕੀ ਕਹਿਣਾ?
ਤੇ ਕੀ ਗੱਲ ਤੂੰ ਸਾਹਮਣੇ ਕਹਿੰਦੀ ਪੈਂਦੀ ਆ ਮੈਂ ਜਾਣਾ।
ਅੱਛਾ ਅੱਛਾ ਅੱਛਾ, ਠੀਕ ਆ, ਚਲੋ ਆ ਦੁਬਾਰਾ ਕਰਾਂਗੇ ਫਿਰ।
ਦੋ ਐਂਡ ਇੱਕ।
ਨਾ ਲਿਆ ਉਹਦਾ।
ਤੁਹਾਨੂੰ ਕੀ ਲੋੜ ਵਾ ਨਾਂ ਲੈਣ ਦੀ?
ਹਾਂ।
ਤੁਸੀਂ ਨਾ ਨਾਂ ਲਿਓ।
ਨਾ ਨਾ ਲਿਓ, ਜਦੋਂ ਨਹੀਂ ਉਦੋਂ ਕਦੀ ਮੈਨੂੰ ਸੰਦੀਪ ਉਹ ਦੂਜੀ ਰਮਨ ਮੇਰੀ ਗੱਲ ਸੁਣ।
ਕੋਈ ਗੱਲ।
ਤੇ ਮੇਰੀ ਗੱਲ ਸੁਣ ਲਾ, ਮੈਂ ਚੱਲਿਆ ਹੀ ਹਾਂ ਤੇ ਆ ਦਰਵਾਜ਼ਾ ਘਰ ਬੰਦ।
ਇੱਕ ਦੋ ਇੱਕ।
ਮਾਤਾ ਮੈਂ ਨਾ ਆਪਣੇ ਤੌਰ ਤੇ ਵੇਖਣ ਚੱਲਿਆ ਵਾਂ, ਫਿਰ ਲੁਕਣਗੇ।
ਉਹ ਤੇ ਗੱਲ ਠੀਕ ਆ ਦਲਜੀਤ, ਮੇਰੇ ਕੋਲ ਕੰਮ ਨਹੀਂ ਹੁੰਦਾ ਹੁਣ, ਤੈਨੂੰ ਪਤਾ ਤਾਂ ਹੈਗਾ ਸਰੀਰ ਮੇਰਾ ਮਾੜਾ ਵਾ ਤੇ ਮੇਰੇ ਕੋਲ ਸਰੀਰ ਗਲਤ ਹੋ ਗਿਆ।
ਮੇਰੇ ਹਿਸਾ- ਸਾ ਕੱਟ ਮੇਰੇ ਹਿਸਾਬ ਨਾਲ ਨਾ ਪੁਲਿਸ ਵਾਲਿਆਂ ਨੂੰ ਪੈਸੇ ਦੇ ਹੀ ਦੇਣੇ ਚਾਹੀਦੇ ਆ।
ਕਹਿੰਦੇ ਜਦੋਂ ਗੋਲਾ ਜਿਹੜਾ ਬੰਦ ਕਰਦਾ ਮੈਂ ਨਾ।
ਹੈਲੋ।
ਹੈਲੋ।
ਹੈਲੋ, ਅਰੇ ਮਤ ਵੱਜੀ। ਹੈਲੋ।
ਦੋ ਇੱਕ।
ਸੁਣ ਗਈ ਨਾ ਮੇਰੀ ਗੱਲ? ਮੈਨੂੰ ਇੱਕੋ ਗੱਲ ਦੱਸ ਦੇ, ਜੇ ਤਾਂ ਕੁਝ ਹੋਣਾ ਤਾਂ ਵੀ ਠੀਕ ਆ।
ਦੋ ਇੱਕ।
ਮੰਮੀ ਮੇਰੀ ਸੁਣ ਲਓ ਗੱਲ, ਤੁਹਾਡੀਆਂ ਮੈਂ ਜਰਦੀ ਰਹੀ ਹਾਂ ਹੁਣ ਤੱਕ।
ਚੁੱਪ ਕਰ ਜਾ, ਸੋਚ ਲਾ ਵੀ ਰਹਿਣਾ ਇੱਥੇ ਕਿ ਨਹੀਂ ਰਹਿਣਾ।
ਰਹਿਣਾ ਮੰਮੀ ਇੱਥੇ ਆ ਮੈਂ, ਠੀਕ ਵਾ ਨਾ? ਤੇ।